ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਮਾ। ਬਲੌਗ ਬਹੁਤ ਦਿਨਾਂ ਬਾਅਦ ਪਾ ਰਹੇ ਹਾਂ। ਗੱਡੀ ਹੌਲੀ ਚਲਾ ਬਈ, ਕੱਟ ਬਹੁਤ ਮਾਰਾ ਸ਼ੁਕਰਾ। ਤੇ ਜਾ ਰਹੇ ਹਾਂ ਘਨੌਰ ਰੋਡ ਪਾ ਜਾ ਰਹੇ ਹਾਂ। ਖਬਰ ਦੇਂਗੇ ਤੁਹਾਨੂੰ ਬਹੁਤ, ਮਤਲਬ ਖੁਸ਼ੀ ਵਾਲੀ ਤੁਹਾਨੂੰ ਦੱਸੇਂਗੇ ਬਈ। ਥੋੜੀ ਸ਼ਾਪਿੰਗ ਜੀ ਕਰ ਰਹੇ ਹਾਂ ਅੱਜ, ਲਿਆਵਾਂਗੇ ਕੱਪੜੇ ਜਾਂ ਵਾਲ ਐਨ ਐਚ ਵਨ ਕੋਈ ਜਗ੍ਹਾ ਤੇ ਉੱਥੇ ਜਾ ਰਹੇ ਹਾਂ। ਪਹਿਲਾਂ ਰਸਤੇ ਮਾ ਦੇ ਤਾਏ ਨਾ ਕਿ ਮੁੰਡਿਆਂ ਨੂੰ ਚੱਕੇਂਗੇ, ਤਾਏ ਦੇ ਮੁੰਡਿਆਂ ਨੂੰ। ਚਲੋ ਬਈ ਚਲਾਂ, ਬਾਕੀ ਸਭ ਦੇਖੋ ਘਨੌਰ ਰੋਡ ਕਾ ਕੇ। ਲੈ ਵੀ ਮਿੱਤਰੋ, ਲਾਣੇ ਪਿੰਡ ਪਹੁੰਚ ਗਏ, ਜੋ ਲਾਣੇ ਪਿੰਡ ਕਸ ਤੇ ਚੱਲਦੇ ਆ ਹੁਣ ਘਰਾਂ ਨੂੰ। ਚਲੋ ਵੀ ਮਿੱਤਰੋ, ਆ ਮੁੜ ਗਏ ਪਹੀ ਘਰਾਂ ਗਣੀ ਨੂੰ। ਡੇਰਾ ਬਈ ਬਾਹਰ ਹੀ ਬਾਹਰ ਉੱਥੇ ਜਾ ਰਹੇ ਹਾਂ।
ਗੰਨੇ ਕੇ ਵੱਢਾਂਗੇ ਫਿਰ, ਹੋਰ ਹੈ ਨਹੀਂ ਨਾ ਮੇਰੇ ਕੋਲ। ਗੰਨੇ ਵਾਲੇ ਗੰਨੇ ਵਾਲਾ ਵੱਢ ਲਾਵਾਂ, ਸਪਰੇਅ ਨਹੀਂ ਕਰਦਾ, ਸਪਰੇਅ ਫਿਰ ਕਰਾਂਗਾ ਜੋਟੋ ਵਾਲੇ ਬੂਟੇ ਕਾ।
ਮੈਂ ਵੀ ਜਾ ਰਿਹਾ।
ਗੰਨਾ ਪੜਦੇ ਹੈਗੇ।
ਨਾ ਗੰਨਾ ਰੱਖ ਲੈ। ਪਟੇ ਆ ਨਾ, ਪਟਿਆਂ ਬਾ ਮੇਰਾ ਕਿਹੜਾ ਡੋਲ ਜਾਊਗਾ।
ਇਹ ਝੰਡਾ ਬਦਲਣਾ ਪੈਣਾ ਇਹ ਵਾ, ਇਹ ਝੰਡਾ ਬਦਲਣਾ ਪੈਣਾ।
ਸਿੱਧਾ ਜਾਣਾ। ਕਿਹੜਾ?
ਇਹ ਕੈਨੇਡਾ ਵਾਲਾ
ਉਹ ਤਾਂ ਆਪੇ ਹੇਠਾਂ ਗਿਰ ਰਿਹਾ।
ਆਵੇ, ਆਸਟ੍ਰੇਲੀਆ ਦਾ ਆਵੇਗਾ ਉਰੇ ਵਾ।
ਝੰਡੇ ਝੁੰਡਿਆਂ ਦਾ ਕੁਝ ਨਹੀਂ ਹੁੰਦਾ ਇਹਨਾਂ ਦਾ।
ਚਲੋ ਉਹ ਗੱਲਾਂ।
ਫਿਰ ਤਾਂ ਤਾਂ ਕੈਨੇਡਾ ਮਾ ਵਗ ਜੇ।
ਹਾਂ।
ਕਿਆ ਪਤਾ ਤੇਰਾ ਕਦ ਖੇਤੀ ਬੰਦੇ ਜੇ ਮਨ ਉਖੜ ਜੇ।
ਕਿਆ ਪਤਾ।
बढ़िया।
ਕਿਹੜੀ?
ये टी शर्ट
ਹਾਂ ਹਾਂ
ਲਵੀ ਕਿੰਨੇ ਲਾਤੇ?
ये तो एक्सेल है जी, तो एक्सेल आ जाएगी आपको।
ਬਸ ਲੱਗ ਗਏ ਜਿੰਨੇ ਲੱਗਣੇ ਤੇ।
ਲੱਗ ਗਏ।
ਹਾਂ, ਇਹ ਵੀ ਦੇ ਕਾਰਡ ਚੱਲ ਜੇਗਾ ਨਾ, ਜਿਹੜਾ ਮਰਜ਼ੀ ਹੋਇਆ।
ये एक्सेल जाएगी, चल जाएगा चल जाएगा।
ਅੱਛਾ ਤਾਂ ਹੀ ਗਏ।
ਕੀ ਬਾਤ ਹੈ।
तीन ही करने हैं ना जी ये बस।
ਹੈ
तीन
ਤਿੰਨ ਹਾਂ।
तीन
ये देख रहे हो कुछ और अभी
ਦੇਖੋ ਬਾਹਰ
ਚਲੋ ਕਰ ਦੇ, ਉਹ ਵੀ ਕਰ ਦੇ। ਯੋ ਯੋ ਕਰਾਂਗਾ, ਉਹ ਕਰਾਂ ਉਸਕੇ ਕਰਕੇ ਤਿੰਨ ਹੋ ਗਿਆ ਨਹੀਂ।
वो तो दे दी मैंने आपको, दो शर्टें होंगी, एक टी शर्ट
ਉਹ ਤਾਂ ਦਿਓ ਦੀ।
ਜੋ ਵੀ ਸੋਹਣੀ ਆ
होगी।
ਹੋਰ ਦੇ ਕੋਈ ਕਿਹੜੀ ਹੋ?
ਹਰੀ ਜੀ। ਹੋਰ ਕਿਹੜੀ ਕਿਹੜੀ ਹੈ ਮਾਂ?
ਯੋ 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 ਵਧੀਆ।
ਇਹ ਇਹ ਵੀ ਵਧੀਆ ਲੱਗ ਰਹੀ ਹੈ ਯਾਰ, ਇਹ ਜ਼ਿਆਦਾ ਵਧੀਆ ਪਿਆਰਾ ਰੰਗ ਆ ਇਹ।
ਜੋ ਵੀ ਸੋਹਣੀ ਆ।
ਯੋ
ਹੂੰ, ਬਾਕੀ ਤੇਰੀ ਪਸੰਦ ਕੀ ਹੈ ਬਾਈ?
ਯੋ ਮੇਰੇ ਪਾਸ।
ਹੈਗੀ ਤੇਰੇ ਬਾਣੀ ਹਾਂ ਹੈਗੀ ਸੀ।
ਹਾਂ,
ਇਹਨਾਂ ਨੂੰ ਦੇਖ ਲੈ, ਉੱਪਰ ਲੈ ਆਵਾਂ।
ਇਹਨਾਂ ਨੂੰ ਦੇਖ ਲਓ।
ਮੈਨੂੰ ਬਾਜਰ ਤਾਂ ਨਹੀਂ ਹੈ।
ਹੈ ਪੈਸੇ ਮੈਂ ਤਾਂ ਹੈ ਤਾਂ ਇਸ ਮੈਂ ਪਤਾ ਨਹੀਂ।
ये देखो ना साइज।
ਅਹ,
ਜੋ ਉਸੇ ਵਾਲੇ ਤਿੰਨ ਨਹੀਂ ਆ ਜਿਹੜੀਆਂ।
ਅੱਛਾ ਜੀ, ਉਹ ਤਾਂ ਤਿੰਨਾਂ ਠੀਕ ਆ। ਉਹ ਤਿੰਨੇ ਵੀ ਚੱਕ ਲਈ ਆ, ਉਹ ਪਈ ਆ ਜੀ।
ਬੜਾ ਚੱਕ ਮੈਂ ਰੰਗ ਚੱਕਿਆ ਜੀ ਨਾ।
ਉਹਦੇ ਲਈ ਆ, ਜੋਬਨ ਵਾਸਤੇ ਉਹ ਜੋਬਨ ਦਾ ਪਾ ਲੇਗਾ ਸਪੋਰਟਸ।
ਹੈ ਰਾਜੂ ਯੋ
ਉਹ ਤਾਂ ਮੈਂ ਉਸ ਵਾਸਤੇ ਲਈ ਹੈ।
ਮੈਂ ਉਹੀ ਇਹੋ ਕਰਿਆ ਰੰਗ ਬੜਾ ਚੱਕ ਪਾਂਗਾ।
देखिए
ਲੈ ਵੀ ਵੱਜ ਗਏ ਸਾਢੇ ਤਿੰਨ।
ਕਿ ਨਹੀਂ ਬਾਅਦ ਵਿੱਚ
ਬਾ ਇੱਕ ਪੇੜੀ ਜੇ ਖਾਈ ਦੀ, ਭੁੱਖ ਲੱਗੀ ਵੀ ਦੀ ਤਾਂ।
ਉਹ ਚੱਕ ਲੈ ਜਿਹੜੇ
ਤੇ ਹੁਣ ਨਿਬੜਿਆ ਕੰਮ ਬਈ, ਬਾ ਜੇਬ ਹੋ ਗਈ ਹੌਲੀ।
ਇਹ ਬਾਪਾ
ਓ ਯਾਰ ਰਾਵਣ ਰਾਵਣ ਵੀ ਦਿਖਾ ਦੀ ਰਾਵਣ, ਇੱਕ ਮਿੰਟ ਕਰ ਜਾ ਓ ਯਾਰ।
ਹੌਲੀ ਨਹੀਂ, ਖਾਲੀ ਗਏ ਭੈਣ ਚ ਜੀ।
ਉਹ ਬੰਦਾ ਹੈ ਨਹੀਂ ਦਾ ਉਹ ਕਿਸੇ ਨੂੰ ਉਹ
ਰਾ- ਓਏ ਆ ਦੇਖ ਰਾਵਣ ਉਹ ਰਹਿ ਗਈ ਬਈ, ਰਾਵਣ ਰਹਿ ਗਈ ਹੱਥ ਮਾ ਤੱਗੀ ਵਾਦੇ ਇੱਕ ਵਾਦੇ।
ਕਿਸੇ ਕੀ ਨਾ ਉਹ ਥੈਲੀ ਕੜੀ ਚੌਲ ਵਾਲਾ ਲਫਾਫਾ ਚੁੰਦਾ ਹੋਆ ਉਹ ਕਿੱਥੇ ਜਾ ਉਹ ਕਹਾ ਭੈਣ ਚੱਲ ਰਬੜ ਕਰੀਂਦਾ ਹੋ ਗਿਆ, ਰਬੜ ਬੰਨ ਲਿਆ ਨਸ਼ੇ ਗਿਰਦੇ ਆ।
ਗੱਡੀ ਗੱਡੀ ਭਰੀ ਪਈ ਆ ਬਈ, ਕੱਪੜੇ ਜੇ ਖਾਸੇ ਲੈ ਲੇ, ਹਜੇ ਵੀ ਰਹਿ ਗਏ ਆ ਜਦੋਂ ਬਹੁਤ ਘਾਟ ਮੈਂ ਕਹਣਾ ਘੱਟ ਆ, ਹਜੇ ਵੀ ਲੈਣੇ ਆ ਹੋਰ, ਹਜੇ ਪਤਾ ਨਹੀਂ ਲੱਗ ਰਿਹਾ। ਮੈਂ ਕਿਹਾ ਚੱਲ ਅੱਜ ਗਈ ਲਈ ਬਹੁਤ ਆ, ਘਰਾਂ ਜਾ ਕੇ ਦੇਖਾਂਗੇ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਫਿਰ ਉਹ ਫਿਰ ਬਣਾਵਾਂਗੇ ਲਵਾਂਗੇ। ਹੈ ਆ ਕੁਲਦੀਪ ਦੇਖਿਆ ਕਿਸ ਤਰ੍ਹਾਂ ਬਣਾਵਾ
ਮੈਂ ਦੇਖੀ ਤੇਰਾ ਕੌਣ ਬਣਾ ਰਿਹਾ?
ਉਹ ਤੇਰੀ,
ਕਦੀ ਵੀ ਨਹੀਂ ਗੱਲ ਹੈ ਵੀ ਆਪਾਂ ਇੱਧਰ ਆ ਗਏ
ਨਾ ਨਾ, ਉਹ ਗਾਣਾ ਲਾ ਦਿੰਦਾ ਵਿੱਚ।
ਉਹ ਗਾਣੇ ਲਾਵਾ। ਲੈ ਗੱਡੀ ਵਾ ਦੇਖੋ ਪਿੱਛੇ ਡਿੱਗੀ ਵਾ ਪਿਆ ਬਈ,
ਉਹ ਮਜਾਲ ਵਾਲੀ, ਮਜਾਲ ਵਾਲੀ ਮਜਾਲ ਜ਼ਮੀਨ
ਮੀਂਹ ਮੀਂਹ ਪਿਆ ਆ ਪਿਆ ਇੱਧਰ।
ਭੈਣ ਤੋਂ ਬਾਤ ਯਾਰ ਕੁਲਦੀਪ।
ਚੱਕੋ ਬਈ ਆ ਇੱਧਰ ਪਿਆ ਬਈ, ਪਿੱਛੇ ਡਿੱਗੀ ਵਾ ਬਹੁਤ ਕੱਪੜੇ, ਉਹ ਕੁਛ ਹੱਥ ਮਾ ਲੈ ਰਹੇ ਆ।
ਲੈ ਪਾਏ ਕੇ ਲੁੱਟ ਲੈ ਜਿਵੇਂ ਲਗਾ ਦੋ
ਇਸ ਨੂੰ ਤਾਂ ਪਿੱਛੇ ਰੱਖ ਦਿਓ, ਤੂੰ ਪਿੱਛੇ ਹਾਂ ਇੱਧਰ ਹੀ ਬੈਠ ਜਾਗਾ, ਇੱਧਰ ਹੀ ਬੈਠ ਜਾਗਾ।
ਦਿਖਦਾ ਨਹੀਂ ਹੈ। ਬਾਕੀ ਲਾਲ ਮਾਰਿਆ ਖਾਣੇ ਕਿ ਨਹੀਂ ਜਾਣਾ ਵੀ ਕਿਹੜਾ ਆਪਣੇ
ਲੈ ਵੀ ਮਸੋਂ ਬੈਠ ਰਹੇ ਆ। ਚਲੋ ਇੱਧਰ
ਪੂਰਨ ਕਿਹੜਾ ਪੀਣ ਜਾਣਾ
ਲੈ ਵੀ ਉਹ ਦੇਖੀ ਵੀਰੇ, ਆਹ ਹੋ ਜਾਊਗਾ ਉੱਪਰ ਨੂੰ ਚੱਕ ਲਈਏ।
ਕਰ ਕਰ ਦੀ ਉੱਪਰ ਤਾਂ ਬੈਠਦਾ ਉਸਕੇ।
ਅੱਛਾ
ਚਲ ਖੜਾ ਹੋ, ਖੜਾ ਹੋ, ਖੜਾ।
ਬਾਬਾ ਗੈਸ ਥੋੜਾ
ਲੈ ਵੀ ਮਸੋਂ ਬੈਠੇ ਆ।
ਇਹ ਪੂਰਨ ਕਾ ਬਈ,
ਉਹਨਾਂ ਨੂੰ ਉਰੇ ਘੇਰਦੇ ਆ ਕਾ ਜਾਣੇ।
ਹਾਂ ਹੋ ਗਿਆ ਸੈੱਟ।
ਯਹੀ ਹੈ ਇਹ ਪੂਰਨ ਕਾ।
ਲੈ ਵੀ ਚੱਲਣ ਲੱਗੇ ਆ ਬਾ ਐਨ ਐਚ ਵਨ ਮਾਰਕੀਟ ਮਤੇ
ਨਹੀਂ ਇਹ ਪੂਰਨ ਕਾ
ਕਈ ਅੱਡਾ ਪਿਆ ਹੈ
ਬਾਲੇ ਵਾਲੀ ਮਤੇ। ਮੈਂ ਬਹੁਤ ਸ਼ਾਪਿੰਗ ਕਰ ਲਈ, ਇੱਕ ਤੱਗੀ ਲਾ ਦੀ ਪੂਰੀ।
ਹੈ ਦਿੰਦੇ ਖਾਣਾ ਤਾਂ ਦੇ ਦੇ ਜੋ ਮਰਜ਼ੀ ਖਾਣਾ।
ਪੀਣ ਨਹੀਂ ਦਿੰਦੇ।
ਚਲੋ
ਪਤਾ ਕਿੱਥੇ ਗਿਆ ਕਿੱਥੇ ਚੀਜ਼ ਮਿਲਾ
ਲੈ ਵੀ ਪੂਰਨ ਕੇ ਢਾਬੇ ਮਾ ਆ ਗਿਆ ਬਾਲਾ ਬੱਸ ਸਟੈਂਡ ਕੇ ਲਾਗ।
ਆਰਡਰ ਤੇ ਲਿਆਵਾਂ ਪਹਿਲੀ ਵਾਰ ਹੋਗਾ। ਖਾਲੀ ਪਲੇਟਾਂ ਬਣਾ ਪੀਲੀ ਦਾਲ ਲਿਆਓ ਬਾਈ, ਪੀਲੀ ਦਾਲ ਕਾਫੀ ਕਾ ਹੋ ਗਿਆ ਆਪਣੀ। ਚਲ ਫਿਰ ਇੱਕ ਵਾਰੀ ਫੇਰ ਮੈਂ ਚਲੇ ਗਿਆ ਫੌਜੀ ਗੱਲ, ਫੌਜੀ ਗੱਲ ਚਲੇ ਗਿਆ।
ਉਹਨਾਂ ਕੀ ਬੜੀ ਜਾਂਦਾ ਟ੍ਰਾਂਸਲੇਟਰ ਮੈਂ ਹੋਏ
ਲੈ ਵੀ ਲਵੀ ਬਲੌਗ ਮਾ ਦੇਖ ਲੈ ਕਰੇਂਗੇ ਵੀ ਉੱਥੇ ਗਏ ਤੇ ਸ਼ਾਪਿੰਗ ਉਹ ਕਰਨਾ।
ਜਦ ਉਸ ਦੇ ਬਾਅਦ ਹਮੇ ਸੂਟ ਫਰ ਕੇ ਸੂਟ ਦੇਣੇ ਤੇ ਉਰੇ ਸੋਚਣਾ ਪਰ ਆਪਨੇ ਉੱਥੇ ਤੇ ਉਹ ਦੇਣ ਆ ਗਏ।
ਉਹ ਲੈ ਵੀ ਖਾ ਕੇ ਹੋ ਗਏ ਵਿਹਲੇ। ਤੇ ਹੋਰ ਸਮਾਨ ਰਿਹਾ ਤਾਂ ਨਹੀਂ ਕੋਈ? ਲੈ ਵੀ ਤਹਿਲਕਾ ਮਚਾ ਦਿਆ ਚੱਲੇ। ਉਹ ਖੜੀ ਆ ਗੱਡੀ ਅੰਬਾਲਾ ਬਈ ਬੱਸ ਸਟੈਂਡ ਕੇ ਲਾਗ।
ਲੈ ਵੀ ਚੱਲੀਏ ਪਿੰਡ ਨੂੰ, ਆਪਾਂ ਵੀਰੇ ਨੂੰ ਉਤਾਰਾਂਗੇ।
ਕਿੰਨੇ ਪੁਲਾ ਫਲਾਏਗਾ ਪੰਗਾ ਕਰਨੇ
ਇੱਕ ਮਿੰਟ।
ਹੈ ਨਹੀਂ ਸਾਰਾ ਹੋਤਾ।
ਉਹਨਾਂ ਦਾ ਵੀ ਨਾਲੇ ਉਰੇ ਨਾ ਟ੍ਰੈਫਿਕ ਉੱਠ ਗਈ।
ਕੀ ਹੋ ਗਿਆ? ਚਲੋ ਬਈ ਚਲੋ, ਹੱਕ ਦਿਓ ਗੱਡੀ।
ਬੱਚਾ
ਪਾਣੀ ਯਾਰ ਐ ਨਹੀਂ ਪਤਾ ਕਦ ਕਾ ਭਰਿਆ ਵਾ।
ਹੈਗੀ ਕੋਈ ਕਿਸਮਤ ਹੈ।
ਲੈ ਵੀ ਮਿੱਤਰੋ, ਹਨੇਰਾ ਹੋਣ ਵਾਲਾ ਹੋ ਗਿਆ। ਅੰਬਾਲੇ ਮਈਆਂ।
ਬੰਦਾ
ਬੱਤਾ।
ਅੰਬਾਲੇ।
ਬੱਤਾ ਪੀਣਾ।
ਹੈ।
ਵੀਡੀਓ ਬਣਾ ਦੇ।
ਓ ਅੰਬਾਲੇ ਜੇ ਪਹੁੰਚੇ ਆ ਬਈ, ਕਹਣਾ ਨਾ ਪਹੁੰਚੇ ਆ, ਕਹਿੰਦਾ ਵੀ ਹਜੇ ਅੰਬਾਲੇ ਜੇ ਨਿਕਲੇ ਨਹੀਂ ਬਾਹਰ ਬਈ।
ਦੇਸੂ ਸਾੜੀ।
ਉਰੇ ਤਾਂ ਨਹੀਂ ਆਣੀ ਪਰ।
ਰਾਜਨ ਸਾੜੀ।
ਤੇ ਪਹਿਲਾਂ ਜਾਏਂਗੇ ਲਾਣਾ ਲਾਣੇ ਤੇ ਫਿਰ ਜਾਏਂਗੇ ਪਟਿਆਲਾ ਯਾਰਾ।
ਪਟਿਆਲੇ ਦੇ ਚੌਰਾਂ।
ਪਟਿਆਲਾ ਯਾਰਾ।
ਚਾਰਾ ਚਾਰਾ।
ਆ ਮੁੰਡੇ ਕਰਕੇ ਦੇਖ ਲੈ ਵੀ।
ਉੱਥੇ ਜਾਏਂਗੇ।
ਸਾਊ ਜਿਹਾ ਛੋਕਰੇ ਕਰਕੇ ਤੰਗ ਹੋ ਰਹੇ।
ਬਣ ਜੂ ਜੱਟ ਦੇਖੀ ਹੁਣ।
ਕਿਸੇ ਦਾ ਕੱਟਾ ਲੱਗਿਆ, ਕਿਸੇ ਦੀ ਮੈਂਸ
ਕਿਸੇ ਮੈਂਸ ਲੱਗੀ। ਮਿਹਨਤਾਂ ਕਰਨੀ ਆ ਵੀਰੇ, ਮਿਹਨਤਾਂ ਮਿਹਨਤਾਂ ਕਰੇਂਗਾ ਤੇ ਹਾਂ, ਦੇਖ ਲੈ ਮਿਹਨਤ ਦਾ ਪੈਸਾ ਕਿਵੇਂ ਲੱਗਦਾ।
ਕਰਨੀ।
ਕਈ ਵਾਰੀ ਸ਼ਾਪਿੰਗ ਐਜੀ ਚੀਜ਼ ਹੈ, ਕਹਿੰਦੇ ਕੱਟੇ ਮੈਂ ਸਭ।
ਹਾਂ ਓਏ, ਪੂਰਾ ਹੀ ਵਿਗਾੜਾ ਹੁਣ ਇੱਧਰ। ਆਪਣੇ ਕੋਲ ਜਿਹੜੇ ਉਹ ਡੱਗਰ ਜ਼ਿਆਦਾ ਉਸਨੂੰ ਹੌਸਲਾ ਤਾਂ ਹੈ ਕੋਈ ਬੱਕਰੀਆਂ ਵਾਲਾ ਕੋਈ ਕੋਈ ਹੌਸਲਾ ਤਾਂ ਹੋਵਾ ਹੀ। ਇਹ ਭੈਣ ਦੇ ਨੱਕ ਖੜੇ ਇੰਨੇ।
ਉਹ ਹੈ ਤਾਂ ਹੈ ਤਾਂ।
ਕੱਟਾ ਵੇਚਿਆ।
ਹਾਂ, ਨਹੀਂ ਕੱਟਾ ਬੱਚਾ ਕੁਛ ਤਾਂ ਹੋ ਗਿਆ, ਬੱਚਾ ਤਾਂ ਵਿਕਦਾ ਰਿਹਾ ਉਰੇ, ਕੱਟੀ ਕੁਛ ਵੀ। ਲੈ ਵੀ ਲਾਣਾ ਤਾਰ ਤਿਆ ਭਾਈਆਂ ਨੂੰ। ਚਲੋ ਵੀ ਚੱਲੀਏ ਹੁਣ ਆਪਣਾ ਘਰਾਂ ਨੂੰ। ਇੱਧਰ ਵੀ ਭਜੇਗੀ, ਇੱਧਰ ਨੂੰ ਫਲੈਸ਼ ਨਹੀਂ ਪੜਦੀ। ਚਲੋ ਵੀ ਹੱਕੋ ਆਪਣੀ ਆਪਣੀ ਗੱਡੀਆਂ, ਲਾਈਟਾਂ ਤਾਂ ਲਾ ਦਿਓ। ਆ ਜਾ। ਲੈ ਵੀ ਚੱਲ ਪਏ ਘਰਾਂ ਨੂੰ। ਬਈ ਅੱਜ ਤੁਹਾਨੂੰ ਸੱਤਰ ਕੁ ਪਰਸੈਂਟ ਸ਼ਾਪਿੰਗ ਹੋਈ ਆ, ਰਹਿ ਗਈ ਤੀਹ ਕੁ ਪਰਸੈਂਟ। ਬਾਕੀ ਦੇਖਦੇ ਆ, ਹਜੇ ਹਫਤੇ ਤੱਕ ਕੱਢेंगे ਟਾਈਮ। ਤੇ ਆਪਣਾ ਪਹਿਲਾਂ ਜੀਰੀ ਜੂਰੀ ਗੱਲ ਲਾ ਲਈਏ, ਜਿਹੜਾ ਕਿੱਲਾ ਕਰਿਆ ਰਿਹਾ ਉਹ ਨਿਬੇੜ ਦਈਏ। ਚਲੋ ਚੱਲਦੇ ਆਂ ਵੀ ਘਰਾਂ। ਲੈ ਵੀ ਮਿੱਤਰ ਆ ਗਏ ਘਰਾਂ, ਗੱਡੀ ਗੁੱਡੀ ਦੀ ਲਾ, ਆਪਾਂ ਵੀ ਹੋ ਗਏ ਫਰੈਸ਼ ਜੀ। ਉਹ ਦੇਖੋ ਓਏ, ਚੱਲ ਬਾਅਦੋਂ ਦੱਸਾਂ। ਬਾਹਰ ਪਿਆ ਜੀ ਸਮਾਨ ਤਾਰੀਏ, ਹੁਣ ਕੱਢੀਏ ਬਾਹਰ। ਇਹ ਕੁਛ ਡਿੱਗੀ ਭਰੀ ਪਈ ਆ, ਡਿੱਗੀ ਮੈਂ ਕੱਢਣਾ, ਮੈਂ ਵੀ ਕੱਢ ਰਿਹਾ। ਕੱਲਾ ਕੱਲਾ ਕੱਢ ਲਾ, ਉੱਥੇ ਰੱਖਦੇ ਆ ਇਹਨੇ। ਲੈ।
ਗੈਸ ਨੇ ਗੈਸ ਕੱਢੀ ਆ।
ਆਹ ਗੈਸ ਨੇ ਬਈ ਇਸ ਵਾਰ ਲੱਗਿਆ ਜ਼ਿਆਦਾ ਤਾਂ, ਇਸ ਵਾਰ ਬਣਿਆ ਪੀਲਾ ਜ਼ਿਆਦਾ ਗੈਸ ਵਾਲਿਆਂ ਵਾ।
ਕੀ ਕਰ ਰਿਹਾ ਹੁਣ ਤੂੰ?
ਫੋਟੋ ਖਿੱਚਾਂਗੇ।
ਹੈਂ?
ਫੋਟੋ।
ਅੱਛਾ ਹਾਂ, ਖਿੱਚਣੀ। ਚੱਲ ਕਿਆ ਫੋਟੋ ਖਿੱਚਣੀ ਆ, ਮੈਂ ਖਿੱਚ ਲਾ ਬਈ। ਸਨੈਪ ਬਣਾਉਣੀ ਆ, ਸਵਾ ਬਣਾ ਲਾ, ਸੈਂਡ ਕਰ ਲਈ। ਪਤਾ ਨਹੀਂ ਕੀ ਕਰ ਰਿਹਾ, ਰੀਲ ਬਣਾਵੇਗਾ, ਪਤਾ ਨਹੀਂ ਕੀ ਕਰੇਗਾ। ਹੂੰ ਕੱਢ ਲੈ, ਕੱਢ ਲੈ, ਝੋਲੇ ਬਹੁਤ ਹੋ ਗਏ। ਪਿੱਛੇ ਜਿਹੜੇ ਡਿੱਗੀ ਮੈਂ ਪਏ ਤੇ
ਆਉਂਦੀਆਂ ਸਾਰੀਆਂ।
ਸਾਰੇ ਆ ਡਿੱਗੀ ਵਾਲੇ ਕੱਢ ਲੈ ਦੇ। ਚੱਲ ਉਹ ਜਿਹੜੇ ਪਿੱਛੇ ਬੂਟ ਜੇ ਪਏ ਸ਼ੂਜ਼, ਚਲੋ ਮੈਂ ਕੱਢਦਾ।
ਉਹ ਕੱਢਣੇ ਆ।
ਉਹ ਵੀ ਚੱਕ ਲੱਗ ਕੰਮ ਦੇ ਜਾਏਂਗੇ। ਚਲ ਮੈਂ ਆਹ ਕੱਢ ਲੈਣਾ। ਮੈਂ ਮੈਂ ਤਾਂ ਰੇ ਕੇ ਥੱਲੇ ਵੀ ਗਿਰ ਗਏ ਬਈ, ਕਿਤਨਾ ਢਾਂਗ ਜੀ ਗਿਰ ਗਈ।
ਉਹਦਾ ਹੈਗਾ ਕਾਲਾ ਜਿਹਾ ਲਿਫਾਫਾ।
ਲਿਆਨਾ ਮੈਂ। ਉਹ ਇਹਨਾਂ ਦਾ ਜਮੀ ਵਜਨ ਨਹੀਂ ਹੈ ਬਈ, ਜਿੱਡਾ ਡੱਬਾ ਵਜਨ ਵੂਜਨ ਜਮੀ ਨਹੀਂ ਹੈ। ਮੈਂ ਹਾਂ ਰੈੱਡ ਟੇਪ ਵਾਲੇ ਵੀ ਦੇਖੀ, ਸਾਰਾ ਆ ਗਿਆ, ਲਾ ਦੇ ਚੰਗੀ ਤਰ੍ਹਾਂ। ਪਿੱਛੇ ਵੀ ਦੇਖ ਲੈ ਡਿੱਗੀ ਮੈਂ।
ਪਿੱਛੇ ਨਹੀਂ ਹੈਗਾ।
ਹੂੰ
ਲੈ ਪਿੱਛੇ ਨਾ, ਮੈਂ ਪਿੱਛੇ ਨਹੀਂ ਹੈਗੇ।
ਨਾ ਹੈ ਨਹੀਂ। ਬਸ ਇੱਕ ਸੁੱਕਰ ਲਿਆਏ ਤੇ ਬਦਲਾ ਕੇ ਵੀ। ਇੱਕ ਮਿੰਟ, ਇਹ ਵੀ ਇਤਨੀ ਪਏ ਆ ਵਿੱਚ, ਇਤਨੀ ਬੱਗੇ, ਇਹ ਵੀ ਕੱਢੀਏ।